ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਦਿਨ ਦੇ ਵੇਲੇ ਸਵੇਰ ਤੋਂ ਹੀ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਦੇਖੀ ਗਈ। ਹੁਣ ਵੀ ਇੱਕ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਗੁਜ਼ਰਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਇਹ ਸਿਸਟਮ ਹੌਲੀ ਹੌਲੀ ਪੰਜਾਬ ਵੱਲ ਕੂਚ ਕਰ ਰਿਹਾ। ਲਗਭਗ ਸ਼ਾਮ 7 ਵਜੇ ਤੋਂ ਬਾਅਦ ਇਹ ਪੰਜਾਬ ਦੇ ਦੁਆਬੇ, ਮਾਲਵਾ, ਮਾਝਾ ਸਾਰੇ ਪਾਸੇ ਦੇਖਣ ਨੂੰ ਮਿਲਿਆ ਤੇ ਪਰ ਇਹਦੀ ਜਿਹੜੀ ਖਾਸ ਪਕੜ ਉਹ ਮਾਝੇ ਵੱਲ ਹੁਣ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਅੱਜ ਰਾਤ ਹੌਲੀ ਹੌਲੀ ਇਹ ਸਿਸਟਮ ਕਿਤੇ ਨਾ ਕਿਤੇ ਪੂਰਨ ਤੌਰ ਤੇ ਅੱਧੇ ਪੰਜਾਬ ਨੂੰ ਕਵਰ ਕਰਦਾ ਹੋਇਆ ਨਜ਼ਰ ਆਵੇਗਾ। ਇਸ ਬੱਦਲਵਾਈ ਨਾਲ ਕਿਆ ਮੀਂਹ ਹੋ ਸਕਦਾ ਹੈ ਜਾਂ ਨਹੀਂ, ਕਿਉਂਕਿ ਪਹਿਲਾਂ ਹੀ ਮੀਂਹ ਪੈ ਚੁੱਕਿਆ, ਠੰਡ ਕਿਵੇਂ ਦੀ ਰਹੇਗੀ, ਕਿਹੜੇ ਕਿਹੜੇ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਵੀ ਕਮੈਂਟ ਕਰੋ, ਤੁਹਾਡੇ ਇਲਾਕੇ ਵਿੱਚ ਫਿਲਹਾਲ ਦੇ ਮੌਸਮ ਕਿਵੇਂ ਦੇ ਨੇ, ਕਿਵੇਂ ਦਾ ਹਾਲਾਤ ਬਣੇ ਹੋਏ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕਰੀਏ, ਜਿਹੜੇ ਸਿਸਟਮ ਬਣਦੇ ਹੋਏ ਨਜ਼ਰ ਆ ਰਹੇ ਨੇ, ਇਹ ਅੱਧ ਰਾਤ ਤੋਂ ਬਾਅਦ ਕਹਿ ਲਈਏ ਜਾਂ ਫਿਰ ਸਵੇਰੇ ਸਵੇਰੇ ਪੰਜਾਬ ਦੇ ਪੂਰਨ ਤੌਰ ਤੇ ਕਵਰ ਕਰ ਲੈਣਗੇ ਤੇ ਕੱਲ੍ਹ ਨੂੰ ਪੂਰਨ ਤੌਰ ਤੇ ਪੰਜਾਬ ਦੇ ਉੱਪਰ ਬੱਦਲਵਾਈ ਰਹੇਗੀ। ਇਸ ਠੰਡੀ ਬੱਦਲਵਾਈ ਦੇ ਕਾਰਨ ਪੱਛਮੀ ਹਵਾ ਚੱਲਦੀ ਨਜ਼ਰ ਆ ਰਹੀ ਹੈ, ਜਿਹਦੇ ਕਾਰਨ ਠੰਡ ਦਾ ਮਾਹੌਲ ਅੱਜ ਰਾਤ ਕਾਫੀ ਹੱਦ ਤੱਕ ਬਣਦਾ ਹੋਇਆ ਨਜ਼ਰ ਆਵੇਗਾ। ਜਿਵੇਂ ਆਪਾਂ ਸ਼ੁਰੂਆਤੀ ਦਿਨਾਂ ਵਿੱਚ ਠੰਡ ਦੇਖੀ ਜਨਵਰੀ ਦੇ, ਉਵੇਂ ਦੀ ਠੰਡ ਫੇਰ ਤੋਂ ਇਹ 2 ਦਿਨ ਪੈਂਦੀ ਹੋਈ ਨਜ਼ਰ ਆਵੇਗੀ। ਅੱਜ ਰਾਤ ਵੀ ਪੂਰਨ ਤੌਰ ਤੇ ਕੜਾਕੇ ਦੀ ਠੰਡ ਪੰਜਾਬ ਦੇ ਉੱਪਰ ਪਵੇਗੀ ਤੇ ਠੰਡੀ ਸ਼ੀਤ ਲਹਿਰ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਧਰਤੀ ਵੀ ਗਿੱਲੀ ਹੋ ਚੁੱਕੀ ਹੈ, ਉਹਦੇ ਵਿੱਚੋਂ ਵੀ ਠੰਡ ਆ ਰਹੀ ਹੈ ਤੇ ਹਵਾ ਜਿਹੜੀ ਪੱਛਮੀ ਚੱਲ ਰਹੀ ਹੈ ਉਹ ਵੀ ਠੰਡੀ ਚੱਲ ਰਹੀ ਹੈ ਤੇ ਤਾਪਮਾਨ ਜਿਹੜਾ ਘਟ ਕੇ ਪੰਜਾਬ ਦੇ ਵਿੱਚ ਸਵੇਰ ਦੇ ਸਮੇਂ 5-6 ਡਿਗਰੀ ਤੱਕ ਜਾਂਦਾ ਹੋਇਆ ਨਜ਼ਰ ਆਵੇਗਾ। ਤੇ ਅੱਜ ਅਸੀਂ ਦੇਖਿਆ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਵੇਰੇ ਖਬਰਾਂ ਆਈਆਂ ਨੇ, ਜੋ ਮੀਂਹ ਦਾ ਪਾਣੀ ਕਿਸੇ ਕਿਸੇ ਜਗ੍ਹਾ ਖੜ੍ਹਿਆ ਸੀ ਉਹ ਜੰਮ ਚੁੱਕਿਆ ਸੀ, ਮਤਲਬ ਬਰਫ਼ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਅੱਜ ਅਤੇ ਕੱਲ੍ਹ ਅਗਲੇ 2 ਦਿਨ ਹੋਰ ਜ਼ਿਆਦਾ ਠੰਡ ਪੈਣ ਦੀ ਉਮੀਦ ਹੈ ਪੰਜਾਬ ਦੇ ਵਿੱਚ। ਅਜਿਹੇ ਦੇ ਵਿੱਚ ਬੱਚਿਆਂ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖੋ। ਅੱਜ ਰਾਤ ਵੈਸੇ ਮੀਂਹ ਵਗੈਰਾ ਦੀ ਕੋਈ ਸੰਭਾਵਨਾ ਨਹੀਂ ਹੈ, ਬੂੰਦਾਬਾਂਦੀ, ਕਿਣਮਣ ਕਣੀ ਕੋਈ ਉਮੀਦ ਨਹੀਂ ਹੈ, ਪਰ ਜਿਹੜੀ ਬੱਦਲਵਾਈ ਨਿਕਲ ਰਹੀ ਹੈ ਇਹਦੇ ਨਾਲ ਠੰਡ ਦਾ ਮਾਹੌਲ ਕੱਲ੍ਹ ਨੂੰ ਹੋਰ ਬਣੂਗਾ, ਕਿਉਂਕਿ ਧੁੱਪ ਨਹੀਂ ਲੱਗ ਰਹੀ। ਜਦੋਂ ਤੱਕ ਧੁੱਪ ਨਹੀਂ ਲੱਗੂਗੀ ਮੀਂਹ ਤੋਂ ਬਾਅਦ, ਉਦੋਂ ਤੱਕ ਪੰਜਾਬ ਦੇ ਵਿੱਚ ਜਿਹੜਾ ਹੀ ਹੈ ਉਹ ਠੰਡ ਘਟਦੀ ਹੋਈ ਨਜ਼ਰ ਨਹੀਂ ਆਵੇਗੀ। ਅੱਜ ਰਾਤ ਵੀ ਪੂਰਨ ਤੌਰ ਤੇ ਮਾਹੌਲ ਇਸੇ ਤਰੀਕੇ ਨਾਲ ਬਣਿਆ ਰਹੇਗਾ। ਬਾਕੀ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ, ਸ਼ੇਅਰ ਕਰਦੇ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ ਸਾਰਿਆਂ ਦਾ।